ਅਬੋਹਰ ਸਾਈਡ ਤੇ ਇੱਕ ਪਰਿਵਾਰ ਰਹਿੰਦਾ ਸੀਗਾ, ਜਿਹਦਾ ਪਰਿਵਾਰ ਦੀ ਜਿਹੜੀ ਮੁਖੀ ਸੀਗੀ ਉਹਦਾ ਨਾਮ ਸੀਗਾ ਮੰਜੂ, ਤੇ ਉਹ ਵਿਧਵਾ ਔਰਤ ਸੀਗੀ ਤੇ ਉਹਨਾਂ ਦੇ ਇੱਕ ਬੇਟਾ ਸੀਗਾ ਤੇ ਇੱਕ ਬੇਟੀ। ਬੇਟੀ ਦਾ ਨਾਮ ਸੀਗਾ ਦੀਕਸ਼ਾ। ਤੇ ਵਧੀਆ ਉਹਨਾਂ ਦੀ ਜ਼ਿੰਦਗੀ ਲੰਘ ਰਹੀ ਹੁੰਦੀ ਹੈਗੀ। ਤੇ ਇੱਕ ਦਿਨ ਆਉਂਦਾ ਹੈਗਾ ਦੋ ਹਜ਼ਾਰ ਸੋਲਾਂ 'ਚ, ਜਦੋਂ ਸੁਬਾਹ ਹੁੰਦੀ ਹੈਗੀ, ਸੁਬਾਹ ਦੇਖਦੀ ਹੈਗੀ ਉਹ ਬੈੱਡਰੂਮ ਖੋਲ੍ਹ ਕੇ ਆਪਦੀ ਕੁੜੀ ਦਾ, ਦੀਕਸ਼ਾ ਦਾ, ਤੇ ਉਹਦੇ ਨਾਲ ਸਾਹਮਣੇ ਅੱਖਾਂ ਅੱਗੇ ਹਨੇਰਾ ਛਾ ਜਾਂਦਾ ਮੰਜੂ ਦੀਆਂ ਅੱਗੇ। ਉਹ ਦੇਖਦੀ ਹੈਗੀ ਉਹਦੀ ਜਿਹੜੀ ਸੋਲਾਂ ਸਤਾਰਾਂ ਸਾਲਾਂ ਦੀ ਕੁੜੀ ਸੀਗੀ, ਉਹ ਹੁਣ ਪੱਖੇ ਨਾਲ ਲਮਕੀ ਪਈ ਸੀਗੀ ਤੇ ਮ- ਉਹਦੀ ਜਾਨ ਵੀ ਖਤਮ ਹੋ ਗਈ, ਵਿੱਚ ਵਿੱਚ ਉਹਦੀ ਜਾਨ ਨਹੀਂ ਰਹੀ ਸੀਗੀ ਦੀਕਸ਼ਾ ਦੇ। ਤੇ ਉਸ ਤੋਂ ਬਾਅਦ ਉਹਨੂੰ ਪੱਖੇ ਤੋਂ ਲਾਹਿਆ ਜਾਂਦਾ ਗਾ। ਲਾਹੁਣ ਤੋਂ ਬਾਅਦ ਫਿਰ ਇਸ ਕੇਸ 'ਚ ਹੁੰਦੀ ਹੈ ਐਂਟਰੀ ਪੁਲਿਸ ਦੀ। ਪੁਲਿਸ ਆਉਂਦੀ ਹੈਗੀ, ਜਾਂਚ ਸ਼ੁਰੂ ਕਰਦੀ ਹੈਗੀ, ਸਾਰਾ ਕੁਝ ਦੇਖਦੀ ਹੈਗੀ। ਇੱਕ ਨਾ ਉਹਦੇ ਮਤਲਬ ਇੱਕ ਨੋਟ ਲਿਖਿਆ ਪਿਆ ਹੁੰਦਾ ਗਾ ਦੀਕਸ਼ਾ ਦੇ, ਜਿੱਥੋਂ ਪੱਖੇ ਥੱਲੇ ਲਮਕੀ ਪਈ ਹੁੰਦੀ ਉਹ ਉੱਥੇ ਨੋਟ ਲਿਖਿਆ ਹੁੰਦਾ। ਨੋਟ ਤੇ ਲਿਖਿਆ ਹੁੰਦਾ ਗਾ ਵੀ ਮੈਂ ਜਿਹੜੀ ਆਪਣੇ ਆਪ ਨੂੰ ਮੈਂ ਖੁਦ ਖਤਮ ਕੀਤਾ ਗਾ, ਖਤਮ ਕਰਨ ਦਾ ਕਾਰਨ ਇਹ ਸੀਗਾ ਵੀ ਜਿਹੜੀ ਮੇਰੇ ਚਾਚੇ ਤਾਏ ਸੀ ਜ਼ਮੀਨ ਸੀਗੀ, ਉਹ ਕਹਿੰਦੇ ਅਸੀਂ ਤੁਹਾਨੂੰ ਨਹੀਂ ਦਿੰਦੇ, ਤਾਂ ਕਰਕੇ ਵੀ ਮੈਨੂੰ ਜ਼ਮੀਨ ਚਾਹੀਦੀ ਸੀਗੀ, ਮੇਰੇ ਕੋਲ ਕੁਝ ਹੈ ਨਹੀਂ ਸੀ ਖਾਣ ਨੂੰ, ਵੀ ਮੈਂ ਆਪਦੇ ਨਾਮ ਜ਼ਮੀਨ ਲਵਾਉਣੀ ਚਾਹੁੰਦੀ ਸੀਗੀ, ਤਾਂ ਕਰਕੇ ਮੈਨੂੰ ਇਹ ਜਿਹੜੀ ਜਾਨ ਆਪਦੀ ਗਵਾਉਣੀ ਪਈ। ਇਹ ਜਿਹੜਾ ਉਹ ਨੋਟ ਲਿਖਿਆ ਪਿਆ ਸੀਗਾ। ਤੇ ਉਸ ਤੋਂ ਬਾਅਦ ਸਾਰਾ ਕੁਝ ਇੱਦਾਂ ਹੀ ਲੱਗਦਾ ਸੀਗਾ ਪੁਲਿਸ ਨੂੰ ਵੀ ਇਹ ਵੀ ਉਹ ਮਤਲਬ ਜੇ ਖੁਦ ਆਪ ਆਪ ਹੀ ਲਮਕੀ ਹੋ ਗਈ ਪੱਖੇ ਤੇ, ਤੇ ਖੁਦ ਹੀ ਇਹਨੇ ਆਪਦੀ ਜਾਨ ਦਿੱਤੀ ਹੋਣੀ ਹੈਗੀ। ਤੇ ਪਰ ਨਾ ਪੁਲਿਸ ਦੀ ਨਿਗਾਹ ਪੈਂਦੀ ਹੈ, ਪੁਲਿਸ ਦੀ ਨਿਗਾਹ ਪੈਂਦੀ ਹੈਗੀ ਉਹਦੇ ਹੱਥ ਤੇ। ਉਹਦੇ ਹੱਥ ਤੇ ਇੱਕ ਨਾਮ ਲਿਖਿਆ ਹੋਇਆ ਸੀਗਾ, ਜਿਹਦਾ ਨਾਮ ਸੀਗਾ ਵਿਜੇ। ਵਿਜੇ ਨਾਮ ਲਿਖਿਆ ਸੀਗਾ ਉਹਦੇ ਹੱਥ ਤੇ, ਬਾਂਹ ਤੇ। ਤੇ ਨਾਲ ਨਾਲ ਇਹ ਵੀ ਲੱਗਦਾ ਸੀਗਾ ਜਿਵੇਂ ਕੋਈ ਕੱਟ ਵੱਜੇ ਹੁੰਦੇ, ਕੱਟ ਵੀ ਤਾਜ਼ੇ ਤਾਜ਼ੇ। ਉਸ ਤੋਂ ਬਾਅਦ ਪੁਲਿਸ ਜਾਂਚ ਹੋਰ ਸ਼ੁਰੂ ਕਰਦੀ ਹੈਗੀ। ਪੁਲਿਸ ਨੂੰ ਇੱਕ ਮਤਲਬ ਵੀ ਹੋਰ ਚੀਜ਼ ਮਿਲਦੀ ਹੈਗੀ, ਉਹ ਇਹ ਮਿਲਦੀ ਹੈ, ਇੱਕ ਨੋਟ ਹੋਰ ਲਿਖਿਆ ਪਿਆ ਸੀ, ਇੱਕ ਕਾਗਜ਼ 'ਚ ਲਿਖਿਆ ਪਿਆ ਸੀਗਾ, ਉਹ ਅੱਧਾ ਸੜਿਆ ਪਿਆ ਸੀ ਕਾਗਜ਼ ਜਾਂ ਅੱਧਾ ਕੁ ਬਚ ਗਿਆ ਸੀਗਾ। ਉਹ ਕਾਗਜ਼ ਤੇ ਲਿਖਿਆ ਪਿਆ ਸੀਗਾ, ਆਈ ਲਵ you Vijay, ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ, ਮੈਂ ਤੇਰੇ ਬਿਨਾਂ ਰਹਿ ਨਹੀਂ ਸਕਦੀ। ਹੁਣ ਜਿਹੜਾ ਇਸ ਕੇਸ ਦਾ ਜਿਹੜਾ ਪੂਰਾ ਐਂਗਲ ਘੁੰਮ ਜਾਂਦਾ ਗਾ, ਉਹ ਹੁਣ ਜਿਹੜਾ ਕਿੱਥੇ ਦਾ ਹੀ ਲੱਗਦਾ ਸੀਗਾ ਉਹਨੂੰ ਖੁਦ ਨੇ ਜਾਨ ਦਿੱਤੀ ਆਪਦੀ, ਹੁਣ ਕਿੱਥੇ ਉਹ ਇੱਕ ਕਤਲ ਕੇਸ ਬਣਦਾ ਜਾ ਰਿਹਾ ਸੀਗਾ। ਉਸ ਤੋਂ ਬਾਅਦ ਪੁਲਿਸ ਫਿਰ ਭਾਲਦੀ ਕਿ ਵਿਜੇ ਕੌਣ ਹੈਗਾ। ਵਿਜੇ ਜਦੋਂ ਵਿਜੇ ਬਾਰੇ ਪਤਾ ਕੀਤਾ ਜਾਂਦਾ, ਵਿਜੇ ਜਿਹੜਾ ਸਾਊਦੀ ਅਰਬ 'ਚ ਰਹਿਣ ਵਾਲਾ ਮੁੰਡਾ ਹੁੰਦਾ ਗਾ ਤੇ ਉਮਰ ਉਹਦੀ ਕਾਫੀ ਹੁੰਦੀ ਹੈਗੀ, ਤੇ ਉਹ ਹੁਣ ਇੱਥੇ ਕਿਰਾਏ 'ਤੇ ਰਹਿ ਰਿਹਾ ਸੀਗਾ, ਇਹਨਾਂ ਦੇ ਘਰੇ ਕਿਰਾਏ 'ਤੇ ਰਹਿ ਰਿਹਾ ਸੀਗਾ। ਤੇ ਉਸ ਤੋਂ ਬਾਅਦ ਉਹਨੂੰ ਪੁਲਿਸ ਚੱਕ ਕੇ ਲਿਆਉਂਦੀ ਹੈਗੀ। ਪੁਲਿਸ ਜਦੋਂ ਚੱਕ ਕੇ ਲਿਆਉਂਦੀ ਹੈਗੀ, ਦੋ ਡੰਡੇ ਮਾਰਦੀ ਹੈਗੀ, ਉਹ ਸਾਰਾ ਕੁਝ ਦੱਸ ਦਿੰਦਾ ਗਾ। ਉਹ ਕਹਿੰਦਾ ਹਾਂ ਵੀ ਜਿਹੜੀ ਉਹ ਕੁੜੀ ਨੇ ਖੁਦ ਆਤਮ ਆਤਮ ਹੱਤਿਆ ਨਹੀਂ ਕੀਤੀ, ਉਹਨੇ ਮਤਲਬ ਵੀ ਉਹਦੀ ਜਿਹੜੀ ਮਾਂ ਸੀਗੀ ਮੰਜੂ, ਮੰਜੂ ਨੇ ਹੀ ਆਪਦੀ ਕੁੜੀ ਦੀਕਸ਼ਾ ਨੂੰ ਮਾਰਿਆ ਹੈਗਾ। ਇਹ ਸੁਣ ਕੇ ਪੁਲਿਸ ਦੇ ਅੱਗੇ ਪੁਲਿਸ ਵੀ ਮਤਲਬ ਵੀ ਹੈਰਾਨ ਰਹਿ ਜਾਂਦੀ ਹੈ ਵੀ ਕਿਵੇਂ ਇੱਕ ਮਾਂ ਆਪਦੀ ਕੁੜੀ ਨੂੰ ਮਾਰ ਸਕਦੀ ਹੈਗੀ। ਤੇ ਉਸ ਤੋਂ ਬਾਅਦ ਫਿਰ ਮੰਜੂ ਨੂੰ ਪੁਲਿਸ ਲਿਆਉਂਦੀ ਹੈਗੀ ਚੱਕ ਕੇ। ਮੰਜੂ ਪਹਿਲਾਂ ਤਾਂ ਮੰਨਦੀ ਨਹੀਂ, ਨਾ ਨੁੱਕਰ ਕਰਦੀ ਹੈਗੀ। ਫਿਰ ਪੁਲਿਸ ਜਦੋਂ ਚਾਰ ਡੰਡੇ ਮਾਰ ਕੇ ਕਹਿੰਦੀ ਹੈ ਵੀ ਤੈਨੂੰ ਹੁਣ ਤਾਂ ਸਾਰਾ ਕੁਝ ਦੱਸਣਾ ਪੈਣੀ ਹੈ, ਸਾਨੂੰ ਸਾਰਾ ਕੁਝ ਸੱਚ ਵਿਜੇ ਨੇ ਦੱਸਤਾ, ਵੀ ਹੁਣ ਤੂੰ ਨਾ ਦੱਸ ਭਲਾ ਚਾਹੇ ਕੁਛ ਨਾ ਕਰ, ਤੈਨੂੰ ਤਾਂ ਅਸੀਂ ਮਤਲਬ ਜੇਲ੍ਹ ਭੇਜ ਕੇ ਹਟਣਾ ਗਾ। ਤੇ ਫਿਰ ਉਹ ਸਾਰਾ ਕੁਝ ਦੱਸ ਦਿੰਦੀ ਹੈਗੀ। ਉਹ ਕਹਿੰਦੀ ਹਾਂ ਵੀ ਜਿਹੜੀ ਮੈਂ ਆਪਦੀ ਕੁੜੀ ਨੂੰ ਮੈਂ ਹੀ ਮਾਰਿਆ ਹੈਗਾ।
ਉਹ ਮਾਰਨ ਦਾ ਕਾਰਨ ਪੁੱਛਦੇ ਕਿ ਫਿਰ ਉਹ ਦੱਸਦੀ ਹੈ, ਕਹਿੰਦੀ ਮੇਰੇ ਨਾ ਵਿਆਹ ਤੋਂ ਕੁਝ ਟਾਈਮ ਬਾਅਦ ਹੀ ਜਿਹੜਾ ਮੇਰੇ ਘਰ ਵਾਲਾ, ਉਹਦੀ ਮੌਤ ਹੋ ਗਈ ਸੀਗੀ। ਮੌਤ ਹੋਣ ਦੇ ਕਾਰਨ ਮੈਂ ਇਕੱਲੀ ਰਹਿ ਗਈ ਸੀਗੀ ਤੇ ਇਕੱਲੀ ਰਹਿ ਗਈ ਸੀਗੀ, ਮੈਨੂੰ ਮੈਂ ਇੱਕ ਭਾਲ ਉੱਡਦੀ ਸੀਗੀ। ਮੈਂ ਚਾਹੁੰਦੀ ਸੀ ਵੀ ਕੋਈ ਮੇਰੇ ਨਾਲ ਇੱਕ ਮਰਦ ਹੋਵੇ, ਮੇਰੇ ਨਾਲ ਰਵੇ, ਤੇ ਜੋ ਮੈਨੂੰ ਪਤੀ ਦਾ ਸੁੱਖ ਮਿਲਣਾ ਚਾਹੀਦਾ ਸੀਗਾ, ਉਹ ਹੁਣ ਮੈਨੂੰ ਨਹੀਂ ਮਿਲਦਾ ਸੀਗਾ, ਕਿਉਂਕਿ ਮੈਂ ਵਿਧਵਾ ਔਰਤ ਸੀਗੀ। ਤੇ ਤਾਂ ਕਰਕੇ ਜਿਹੜਾ ਮੇਰਾ ਮਨ ਸੀਗਾ, ਉਹ ਮਤਲਬ ਇੱਕ ਥਾਂ ਤੇ ਮਤਲਬ ਵੀ ਉਹ ਨਹੀਂ ਰਿਹਾ, ਇੱਕ ਥਾਂ ਤੇ ਨਹੀਂ ਰਹਿੰਦਾ ਸੀਗਾ। ਉਸ ਤੋਂ ਬਾਅਦ ਕਹਿੰਦੀ ਮੈਂ ਆਪਦੀ ਕੁੜੀ ਨੂੰ ਦੀਕਸ਼ਾ ਨੂੰ ਆਖਿਆ ਵੀ ਤੂੰ ਮੈਨੂੰ ਇੱਕ ਮੋਬਾਈਲ ਲਿਆ ਕੇ ਦੇ। ਮੋਬਾਈਲ ਲਿਆ ਕੇ ਦਿੱਤਾ ਮੈਨੂੰ ਦੀਕਸ਼ਾ ਨੇ ਕਹਿੰਦੀ ਦਿੱਤੇ। ਉਸ ਤੋਂ ਬਾਅਦ ਕਹਿੰਦੀ ਮੈਨੂੰ ਇੱਕ ਫੇਸਬੁੱਕ ਤੇ ਆਈਡੀ ਬਣਾ ਕੇ ਦੇ। ਫਿਰ ਕਹਿੰਦੀ ਮੇਰੀ ਧੀ ਦੀਕਸ਼ਾ ਨੇ ਮੈਨੂੰ ਆਈਡੀ ਬਣਾ ਕੇ ਦਿੱਤੀ ਫੇਸਬੁੱਕ ਤੇ। ਆਈਡੀ ਬਣਾਉਣ ਤੋਂ ਬਾਅਦ ਮੈਂ ਆਪਦੀਆਂ ਫੋਟੋਆਂ ਪਾਈਆਂ। ਫੋਟੋਆਂ ਪਾਉਣ ਤੋਂ ਬਾਅਦ ਮੈਂ ਭਾਰਤ ਦੇ ਮੁੰਡੇ ਭਾਲਣੇ ਸ਼ੁਰੂ ਕਰਤੇ ਤੇ ਉਹ ਰਿਕੁਐਸਟਾਂ ਭੇਜਣੀਆਂ ਸ਼ੁਰੂ ਕਰਤੀਆਂ। ਤੇ ਕਹਿੰਦੀ ਇੱਦਾਂ ਇੱਦਾਂ ਕਰਦੇ ਕਰਦੇ ਮੈਨੂੰ ਵਿਜੇ ਮਿਲ ਗਿਆ। ਵਿਜੇ ਨੂੰ ਮੈਂ ਰਿਕੁਐਸਟ ਭੇਜੀ, ਫਿਰ ਸਾਡੇ ਮੈਸੇਜਾਂ ਤੇ ਗੱਲ ਹੋਣ ਲੱਗ ਗਈ। ਮੈਨੂੰ ਪਤਾ ਲੱਗਿਆ ਜਿਹੜਾ ਵਿਜੇ ਆ, ਇਹ ਸਾਊਦੀ ਅਰਬ 'ਚ ਕੰਮ ਕਰਦਾ ਗਾ, ਉੱਥੇ ਰਹਿਣ ਲੱਗ ਗਿਆ। ਤੇ ਹੌਲੀ ਹੌਲੀ ਸਾਡੀ ਗੱਲਾਂ ਬਾਤਾਂ ਹੋਣ ਲੱਗੀਆਂ। ਤੇ ਵਿਜੇ ਜਿਹੜਾ ਵਿਜੇ ਕਹਿੰਦਾ ਮੈਨੂੰ ਵੀ ਐਂ ਸੀਗਾ ਵੀ ਚੱਲ ਜਦੋਂ ਮੈਂ ਭਾਰਤ ਵਾਪਸ ਜਾਊਂਗਾ ਤੇ ਮੈਨੂੰ ਉੱਥੇ ਮੇਰੀ ਇੱਕ ਔਰਤ ਇੰਤਜ਼ਾਰ ਕਰ ਰਹੀ ਹੋਣੀ ਹੈਗੀ ਤੇ ਮੈਂ ਉਹਦੇ ਨਾਲ ਵਧੀਆ ਖੁਸ਼ ਰਹੂੰਗਾ। ਤੇ ਦੋਵੇਂ ਅਸੀਂ ਕਹਿੰਦੇ ਇੱਕ ਦੂਜੇ ਨੂੰ ਪਿਆਰ ਕਰਨ ਲੱਗ ਗਏ ਸੀਗੇ। ਹੌਲੀ ਹੌਲੀ ਟਾਈਮ ਲੰਘਦਾ ਗਿਆ, ਫੋਨ ਤੇ ਗੱਲਾਂ ਹੁੰਦੀਆਂ ਰਹੀਆਂ ਦੋਵਾਂ ਦੀਆਂ, ਮੰਜੂ ਦੀਆਂ ਤੇ ਵਿਜੇ ਦੀਆਂ। ਤੇ ਹੁਣ ਜਿਹੜਾ ਵਿਜੇ ਆ, ਉਹ ਭਾਰਤ ਆ ਗਿਆ। ਜਦੋਂ ਭਾਰਤ ਆਉਂਦਾ ਗਾ, ਮੰਜੂ ਉਹਨੂੰ ਅੱਡੇ ਤੋਂ ਸਾਹਮਣੋਂ ਲੈਣ ਜਾਂਦੀ ਹੈਗੀ ਤੇ ਲੈ ਕੇ ਆਉਂਦੀ ਹੈਗੀ, ਫਿਰ ਜਦੋਂ ਆਪਦੇ ਘਰੇ ਹੀ ਲਿਆਉਂਦੀ ਹੈਗੀ ਸਿੱਧਾ। ਹੁਣ ਮੰਜੂ ਇੱਕ ਬੰਦੇ ਨੂੰ ਘਰੇ ਲਿਆ ਰਹੀ ਹੈਗੀ, ਇਹ ਕਹਿ ਕੇ ਆਪਦੀ ਧੀ ਨੂੰ ਵੀ ਇਹ ਤੇਰੀ ਮਾਸੀ ਦਾ ਮੁੰਡਾ ਹੈਗਾ, ਇਹ ਤੇਰੀ ਮਾਸੀ ਦਾ ਮੁੰਡਾ, ਇਹ ਤੇਰੇ ਤਾਏ ਦਾ ਮੁੰਡਾ, ਜੋ ਜੋ ਬਹਾਨੇ ਮਾਰ ਕੇ ਆਪਦੇ ਘਰੇ ਰੱਖ ਲਿਆ ਉਹਨੇ ਮੰਜੂ ਨੇ ਵਿਜੇ ਨੂੰ। ਹੁਣ ਮੰਜੂ ਕੇ ਉਹ ਦੋਵੇਂ ਇਕੱਠੇ ਰਹਿਣ ਲੱਗ ਗਏ ਇੱਕੋ ਛੱਤ ਥੱਲੇ। ਤੇ ਜਿਹੜੀ ਧੀ ਸੀਗੀ, ਉਹ ਛੋਟੀ ਸੀਗੀ, ਹਜੇ ਉਹਨੂੰ ਕੁਝ ਪਤਾ ਨਹੀਂ, ਸਤਾਰਾਂ ਸਾਲਾਂ ਸਤਾਰਾਂ ਸਾਲ ਦੀ ਉਮਰ ਸੀਗੀ ਦੀਕਸ਼ਾ ਦੀ। ਤੇ ਉਸ ਤੋਂ ਬਾਅਦ ਉਹਨਾਂ ਨੇ ਜਿਹੜੇ ਮਤਲਬ ਵੀ ਸੰਬੰਧ ਬਣਾਉਣੇ ਵੀ ਸਟਾਰਟ ਕਰਤੇ। ਦੋ ਤਿੰਨ ਦਿਨਾਂ ਬਾਅਦ ਹੀ ਰੋਜ਼ ਰਾਤ ਨੂੰ ਸੰਬੰਧ ਬਣਾਉਣ ਲੱਗ ਗਏ ਉਹ ਮੰਜੂ ਤੇ ਵਿਜੇ। ਤੇ ਹੌਲੀ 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 ਕਰਦਿਆਂ ਕਰਦਿਆਂ ਦੀਕਸ਼ਾ ਨੂੰ ਪਤਾ ਲੱਗ ਗਿਆ ਵੀ ਜਿਹੜੀ ਉਹਦੀ ਮਾਂ ਸੀਗੀ, ਉਹ ਉਸ ਵਿਜੇ ਨਾਲ ਗਲਤ ਸੀਗੀ। ਹੌਲੀ ਹੌਲੀ ਉਹਨੂੰ ਪਤਾ ਲੱਗ ਗਿਆ ਸੀ, ਪਰ ਉਹ ਵਿਚਾਰੀ ਬੋਲ ਨਹੀਂ ਸਕਦੀ ਸੀ, ਉਮਰ ਛੋਟੀ ਸੀਗੀ ਤੇ ਇੱਕ ਉਹਦੀ ਮਾਂ ਨੇ ਹੀ ਪਾਲਿਆ ਸੀਗਾ ਉਹਨਾਂ ਨੂੰ, ਤਾਂ ਕੁਝ ਬੋਲ ਵੀ ਨਹੀਂ ਸਕਦੀ ਸੀ ਆਪਦੀ ਮਾਂ ਨੂੰ। ਹੌਲੀ ਹੌਲੀ ਕਰਦਿਆਂ ਕਰਦਿਆਂ ਹੁਣ ਜਿਹੜਾ ਵਿਜੇ ਸੀਗਾ, ਉਹ ਮਤਲਬ ਵੀ ਉਹਦੇ ਜਿਹੜੀ ਦੀਕਸ਼ਾ ਸੋਹਣੀ ਸੀਗੀ ਦੇਖਣ 'ਚ, ਉਹ ਹੁਣ ਦੀਕਸ਼ਾ ਵੱਲ ਜਾ ਰਿਹਾ ਸੀਗਾ। ਉਹ ਚਾਹੁੰਦਾ ਸੀਗਾ ਵੀ ਮੈਂ ਦੀਕਸ਼ਾ ਨਾਲ ਵੀ ਸੰਬੰਧ ਬਣਾਵਾਂ। ਵਿਜੇ ਵਿਜੇ ਦੀ ਉਮਰ ਬਹੁਤ ਸੀਗੀ ਤੇ ਜਿਹੜੀ ਦੀਕਸ਼ਾ ਸੀ, ਉਹ ਵੀ ਸਤਾਰਾਂ ਅਠਾਰਾਂ ਸਾਲਾਂ ਦੀ ਉਮਰ ਸੀਗੀ, ਦੇਖਣ 'ਚ ਸੋਹਣੀ ਸੀਗੀ ਤੇ ਮੰਜੂ ਨਾਲ ਤਾਂ ਬਹੁਤ ਜ਼ਿਆਦਾ ਸੋਹਣੀ ਸੀਗੀ। ਤੇ ਹੌਲੀ ਹੌਲੀ ਜਿਹੜਾ ਉਹ ਆਕਰਸ਼ਿਤ ਹੁੰਦਾ ਜਾ ਰਿਹਾ ਸੀਗਾ ਵਿਜੇ ਹੁਣ ਦੀਕਸ਼ਾ ਵੱਲ। ਤੇ ਜਦੋਂ ਮੰਜੂ ਘਰੋਂ ਬਾਹਰ ਚਲੀ ਜਾਂਦੀ ਕੋਈ ਸੌਦਾ ਪੱਤਾ ਲੈਣ, ਉਸ ਤੋਂ ਬਾਅਦ ਫਿਰ ਉਹ ਮਤਲਬ ਉਹ ਡੋਰੇ ਸਿੱਟਣ ਲੱਗ ਜਾਂਦਾ ਸੀਗਾ ਵਿਜੇ, ਗੱਲਾਂ ਤੇ ਫੁਸਲਾਉਣ ਲੱਗ ਜਾਂਦਾ ਵੀ ਮੈਂ ਤੈਨੂੰ ਬਹੁਤ ਪਸੰਦ ਕਰਦਾ, ਮੈਂ ਤੈਨੂੰ ਪਿਆਰ ਕਰਦਾ ਗਾ। ਫਿਰ ਉਹ ਦੀਕਸ਼ਾ ਕਹਿੰਦੀ ਵੀ ਤੂੰ ਤਾਂ ਮੈਨੂੰ ਪਤਾ ਵੀ ਤੂੰ ਮੇਰੀ ਮਾਂ ਨਾਲ ਵੀ ਸੰਬੰਧ ਬਣਾ ਬਣਾਉਂਦਾ ਹੁੰਦਾ ਗਾ ਵੀ, ਤੇ ਮੈਂ ਹੁਣ ਤੇਰੇ ਨਾਲ ਕੀ, ਮੈਂ ਤੇਰਾ ਸੱਚ ਨਹੀਂ ਮੈਂ ਮੰਨ ਸਕਦੀ। ਫਿਰ ਉਹ ਗੱਲਾਂ 'ਚ ਲਾਰੇ ਲਾਉਂਦਾ ਗਾ ਉਹਨੂੰ ਵਿਜੇ। ਵਿਜੇ ਕਹਿੰਦਾ ਗਾ ਵੀ ਮੈਂ ਤਾਂ ਤੇਰੇ ਕਰਕੇ ਇੱਥੇ ਆਇਆ ਹੋਇਆ ਗਾ, ਵੀ ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਮੇਰੀ ਤੇਰੀ ਮਾਂ ਦੀ ਉਮਰ ਤੇ ਮੇਰੀ ਉਮਰ ਦਾ ਬਹੁਤ ਫਰਕ ਹੈਗਾ, ਵੀ ਮੈਂ ਤੇਰੇ ਕਰਕੇ ਆਇਆ ਸੀ, ਮੈਂ ਤਾਂ ਤੈਨੂੰ ਬਹੁਤ ਪਿਆਰ ਕਰਦਾ ਗਾ। ਤੇ ਹੌਲੀ ਹੌਲੀ ਉਹਨੂੰ ਵਿਚਾਰੀ ਨੂੰ ਦੀਕਸ਼ਾ ਨੂੰ ਗੱਲਾਂ 'ਚ ਲਾ ਲੈਂਦਾ ਗਾ। ਗੱਲਾਂ 'ਚ ਲਾਉਣ ਤੋਂ ਬਾਅਦ ਉਹਦੇ ਨਾਲ ਵੀ ਸੰਬੰਧ ਬਣਾਉਣ ਲੱਗ ਜਾਂਦਾ। ਹੌਲੀ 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 ਦੋ ਚਾਰ ਦਿਨ ਲੰਘਦੇ ਆ ਜਦੋਂ, ਤੇ ਇੱਕ ਦਿਨ ਉਹ ਫਿਰ ਉਹ ਉੱਦਾਂ ਹੀ ਜਿਹੜੀ ਉਮਰ ਛੋਟੀ ਸੀਗੀ ਦੀਕਸ਼ਾ ਦੀ, ਸਤਾਰਾਂ ਸਾਲ ਦੀ ਉਮਰ ਸੀਗੀ, ਤੇ ਉਹਨੇ ਨਾ ਆਪਦੇ ਮਤਲਬ ਬਾਂਹ ਤੇ ਨਾਮ ਲਿਖ ਲਿਆ ਆ ਵਿਜੇ ਦਾ, ਤੇ ਇੱਕ ਮਤਲਬ ਵੀ ਲਿਖਤਾ ਛੋਟੀ ਜਿਹੀ ਚਿੱਠੀ 'ਚ ਵੀ ਆਈ ਲਵ you ਵਿਜੇ। ਇਹ ਮਤਲਬ ਉਹਦੀ ਮਾਂ ਨੇ ਨਾਂ ਪੜ੍ਹ ਲਿਆ। ਹੁਣ ਮੰਜੂ ਨੂੰ ਪਤਾ ਲੱਗ ਗਿਆ ਵੀ ਜਿਹਨੂੰ ਮੈਂ ਇਹਦਾ ਪਿਓ ਬਣਾਉਣ ਨੂੰ ਫਿਰਦੀ ਸੀਗੀ, ਇਹ ਤਾਂ ਹੁਣ ਉਹਦੇ ਨਾਲ ਹੀ ਸੰਬੰਧ ਬਣਾਈ ਜਾਂਦੀ ਹੈਗੀ। ਤੇ ਤਾਂ ਕਰਕੇ ਮੰਜੂ ਨੂੰ ਬਹੁਤ ਗੁੱਸਾ ਆਇਆ ਆਪਦੀ ਧੀ ਤੇ। ਉਸ ਤੋਂ ਬਾਅਦ ਇਹ ਕਾਫੀ ਮਨਾਂ 'ਚ ਹੱਥ ਉਹ ਦੂਜਾ ਲਪੇੜੇ ਲਪੇੜੇ ਹੋਏ ਇੱਕ ਦੂਜੇ ਨਾਲ ਮੰਜੂ ਤੇ ਦੀਕਸ਼ਾ, ਹੱਥੋਂ ਪਾਈ ਹੁੰਦਿਆਂ ਹੁੰਦਿਆਂ ਤੇ ਮੰਜੂ ਨੇ ਉਹਦਾ ਆਪਦੀ ਧੀ ਦੀਕਸ਼ਾ ਦਾ ਗਲਾ ਘੋਟਤਾ। ਗਲਾ ਘੋਟ ਕੇ ਉਹਨੂੰ ਮਤਲਬ ਵੀ ਜਦੋਂ ਉਹਦੀ ਪਤਾ ਲੱਗ ਗਿਆ ਇਹਦੀ ਜਾਨ ਨਿਕਲ ਗਈ ਹੁਣ, ਉਸ ਤੋਂ ਬਾਅਦ ਉਹਨੇ ਛੱਡਿਆ। ਤੇ ਹੁਣ ਇਸ ਕੇਸ 'ਚ ਫਸਦਾ ਸੀਗਾ ਵਿਜੇ ਵੀ, ਕਿਉਂਕਿ ਜੇ ਸਭ ਕੁਝ ਹੋ ਰਿਹਾ ਸੀ ਉਹ ਸਿਰਫ ਵਿਜੇ ਕਰਕੇ ਹੋ ਰਿਹਾ ਸੀਗਾ। ਮਾਂ ਤੇ ਧੀ ਵਿਜੇ ਕਰਕੇ ਲੜੀ ਸੀਗੇ। ਮਾਂ ਚਾਹੁੰਦੀ ਸੀ ਮੈਂ ਸੰਬੰਧ ਬਣਾਵਾਂ, ਤੇ ਉਹ ਵਿਚਾਰੀ ਕੁੜੀ ਸੀਗੀ ਉਹ ਵੀ ਪਿਆਰ ਕਰਨ ਲੱਗ ਗਈ ਸੀਗੀ ਵਿਜੇ ਨੂੰ, ਤੇ ਦੋਵੇਂ ਜਿਹੜੇ ਚੱਕਰਾਂ 'ਚ ਫਸਦਾ ਵਿਜੇ ਵੀ ਸੀਗਾ। ਤੇ ਫਿਰ ਵਿਜੇ ਮੰਜੂ ਨੂੰ ਕਹਿੰਦਾ ਵੀ ਆਪਾਂ ਜਲਦ ਤੋਂ ਜਲਦ ਤੂੰ ਉਹਨੂੰ ਮਤਲਬ ਪੱਖੇ ਨਾਲ ਲਮਕਾ ਦਿੰਦੇ ਆ, ਵੀ ਇੱਕ ਮਤਲਬ ਐਂ ਲੱਗੇ ਵੀ ਇਹਨੇ ਆ ਖੁਦ ਹੀ ਆਤਮ ਹੱਤਿਆ ਕਰੀ ਹੈ। ਉਸ ਤੋਂ ਬਾਅਦ ਫਿਰ ਇੱਕ ਵਿਜੇ ਹੀ ਮਤਲਬ ਚਿੱਠੀ ਤੇ ਲਿਖਦਾ ਗਾ ਵੀ ਜਿਹੜਾ ਮੇਰੇ ਤਾਏ ਚਾਚੇ ਨੇ ਜ਼ਮੀਨ ਦੱਬੀ ਸੀਗੀ, ਤਾਂ ਕਰਕੇ ਮੈਨੂੰ ਇਹ ਸਭ ਕੁਝ ਕਰਨਾ ਪੈ ਗਿਆ, ਮੈਂ ਆਪਦੀ ਜਾਨ ਖੁਦ ਲੈਤੀ ਹੈਗੀ। ਤੇ ਪਰ ਉਹਨਾਂ ਤੋਂ ਇੱਕ ਸਭ ਕੁਝ ਤਾਂ ਸਹੀ ਚੱਲ ਰਿਹਾ ਸੀਗਾ, ਇੱਕ ਗਲਤੀ ਹੋ ਗਈ। ਗਲਤੀ ਇਹ ਹੋ ਗਈ, ਇੱਕ ਤਾਂ ਉਹਨਾਂ ਤੋਂ ਮਤਲਬ ਕਾਗਜ਼ ਨਹੀਂ ਪਾੜਿਆ ਗਿਆ ਚੰਗੀ ਤਰ੍ਹਾਂ, ਅੱਗ ਲਾਈ ਗਈ ਉਹਨੂੰ, ਤੇ ਨਾ ਹੀ ਜਿਹੜੀ ਉਹਦੀ ਬਾਂਹ ਤੇ ਲਿਖਿਆ ਸੀਗਾ ਉਹ ਸਾੜਿਆ ਗਿਆ। ਕੁਛ ਤਾਂ ਉਹਨਾਂ ਨੇ ਬਾਂਹ ਸਾੜਤੀ ਸੀਗੀ ਵਿਚਾਰੀ ਦੀ, ਤੇ ਥੋੜ੍ਹਾ ਜਿਹਾ ਮਤਲਬ ਨਿਸ਼ਾਨ ਰਹਿ ਗਿਆ ਸੀਗਾ ਵਿਜੇ ਨਾਮ ਦਾ, ਤੇ ਜਿੱਥੋਂ ਇਹ ਦੋਵੇਂ ਫੜੇ ਗਏ ਹੈਗੇ ਦਰਿੰਦੇ। ਹੁਣ ਦੋਵੇਂ ਫੜੇ ਗਏ ਸੀਗੇ, ਦੋਵਾਂ ਨੂੰ ਜੇਲ੍ਹ ਹੋ ਗਈ। ਤੇ ਵਿਚਾਰੀ ਹੁਣ ਇੱਕ ਅੱਜ ਦੀ ਕਹਾਣੀ ਤਾਂ ਹੁੰਦੀ ਇੱਥੇ ਹੀ ਸਮਾਪਤ। ਉਹ ਨਿੱਕਾ ਜਿਹਾ ਬੱਚਾ ਸੀਗਾ ਜਿਹੜਾ ਬਾਰਾਂ ਸਾਲਾਂ ਦਾ ਮੁੰਡਾ ਮੰਜੂ ਦਾ, ਉਹਦਾ ਕੀ ਕਸੂਰ ਸੀਗਾ? ਤੇ ਨਾ ਹੀ ਉਹਦੀ ਵਿਚਾਰੀ ਨਿੱਕੀ ਜਿਹੀ ਕੁੜੀ ਸੀ ਸਤਾਰਾਂ ਅਠਾਰਾਂ ਸਾਲਾਂ ਦੀ, ਉਹਨੂੰ ਕੀ ਸੁਰਤ ਹੋਣੀ ਹੈਗੀ ਜ਼ਿੰਦਗੀ ਦੀ, ਜਿਹਨੇ ਮਤਲਬ ਇੱਕ ਵਿਜੇ ਦਰਿੰਦੇ ਨੇ ਆਪਦੇ ਮਗਰ ਲਾ ਕੇ ਉਸ ਕੁੜੀ ਦੀ ਵਿਚਾਰੀ ਦੀ ਜ਼ਿੰਦਗੀ 'ਚ ਹੱਥ ਧੋਣਾ ਪੈ ਗਿਆ ਉਹਨੂੰ। ਤੇ ਦੋਵੇਂ ਹੁਣ ਜੇਲ੍ਹ 'ਚ ਬੈਠੇ ਹੈਗੇ। ਦੋ ਹਜ਼ਾਰ ਸੋਲਾਂ ਦੀ ਘਟਨਾ ਸੀਗੀ ਇਹ ਜਿਹੜੀ ਮੈਂ ਤੁਹਾਨੂੰ ਸੁਣਾ ਰਹੀ। ਧੰਨਵਾਦ ਅੱਜ ਦੀ ਸਟੋਰੀ ਸੁਣਨ ਲਈ। ਜੇ ਚੰਗੀ ਲੱਗੀ ਸ਼ੇਅਰ ਕਰ ਦਿਆ ਕਰੋ ਆਪਦੇ ਬੱਚਿਆਂ ਦਾ, ਤੇ ਆ ਬੱਚਿਆਂ ਦਾ ਧਿਆਨ ਰੱਖੋ ਤੇ ਨਾ ਹੀ ਅਜਿਹੇ ਕੰਮਾਂ 'ਚ ਪਵੋ। ਧੰਨਵਾਦ।